ਧਨਾਸਰੀ ਸੰਤ ਮਹੱਲਾ ਚੌਥਾ ਘਰ ਪਹਿਲਾ ਏਕ ਓੰਕਾਰ ਸਤਿਗੁਰ ਪ੍ਰਸਾਦ। ਧਨਾਸਰੀ ਰਾਗ ਦੇ ਵਿੱਚ ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਘਰ ਪਹਿਲੇ ਦੇ ਅੰਦਰ ਹੁਕਮਨਾਮਾ ਅੰਗ ਨੰਬਰ ਛੇ ਸੌ ਨੱਬੇ ਤੇ ਸੁਭਾਇਮਾਨ। ਅਕਾਲ ਪੁਰਖ ਏਕੈ ਕਣ ਕਣ ਵਿੱਚ ਰਮਿਆ ਗੁਰੂ ਦੀ ਕਿਰਪਾ ਸਦਕਾ ਪ੍ਰਾਪਤ ਹੁੰਦਾ ਹੈ, ਬਖਸ਼ਿਸ਼ ਕਰਦੇ ਹਨ। ਹਰ ਜੀਉ ਕਿਰਪਾ ਕਰੇ ਤਾਂ ਨਾਮ ਧਿਆਈਐ ਜੀਉ। ਸਾਹਿਬ ਕਹਿੰਦੇ ਸਿੱਖ ਉਦਮ ਕਰੇ ਤੇ ਉਦਮ ਪਰਮਾਤਮਾ ਦੇਖਦਾ ਹੈ, ਤੇ ਜਦੋਂ ਸਿੱਖ ਦਾ ਉਦਮ ਦੇਖਦਾ ਕਿ ਇਹ ਬੰਦਗੀ ਕਰ ਰਿਹਾ, ਭਗਤੀ ਕਰ ਰਿਹਾ, ਸੇਵਾ ਕਰ ਰਿਹਾ, ਫਿਰ ਉਹ ਪਰਮਾਤਮਾ ਆਪਣੀ ਕਿਰਪਾ ਕਰਦਾ ਹੈ ਤੇ ਸਦਾ ਵਾਸਤੇ ਉਹਦੇ ਹਿਰਦੇ ਦੇ ਅੰਦਰ ਪਰਮਾਤਮਾ ਦਾ ਨਾਮ ਟਿਕਾ ਦਿੰਦਾ ਹੈ। ਸਤਿਗੁਰ ਮਿਲੈ ਸੁਭਾਏ ਸਹਿਜ ਗੁਣ ਗਾਈਐ ਜੀਉ। ਜੀਵਨ ਦੇ ਵਿੱਚ ਸੱਚਾ ਗੁਰੂ ਮਿਲ ਪਵੇ ਤੇ ਸਹਿਜ ਸੁਭਾਏ ਹੀ ਉਹ ਗੁਰਸਿੱਖ ਨੂੰ ਉਸ ਪਰਮਾਤਮਾ ਦੇ ਚਰਨਾਂ ਦੇ ਨਾਲ ਜੋੜ ਦਿੰਦਾ ਹੈ ਤੇ ਉਹ ਗੁਰਮੁਖ ਪਿਆਰਾ ਫਿਰ ਉਸ ਪਰਮਾਤਮਾ ਦੇ ਵਹਿਮਾਂ ਭਰਮਾਂ ਤੋਂ ਦੂਰ ਰਹਿ ਕੇ ਗੁਣ ਗਾਉਂਦਾ ਹੈ। ਗੁਣ ਗਾਏ ਬਿਗਸੈ ਸਦਾ ਅਨੰਦਨ ਜਾਂ ਆਪ ਸਾਚੇ ਭਾਵੇ। ਫਿਰ ਗੁਰਮੁਖ ਪਿਆਰੇ ਦੇ ਜੀਵਨ ਦੇ ਵਿੱਚ ਇੱਕੋ ਹੀ ਇੱਕ ਖੁਸ਼ੀ ਹੁੰਦੀ ਹੈ, ਪਰਮਾਤਮਾ ਦੇ ਗੁਣ ਗਾਉਣੇ, ਤੇ ਗੁਣ ਗਾ ਕੇ ਉਹ ਸਦਾ ਹੀ ਖੁਸ਼ ਰਹਿੰਦਾ ਹੈ, ਦਿਨ ਰਾਤ ਉਸ ਖੁਸ਼ੀ ਦੇ ਵਿੱਚ ਜੀਂਦਾ ਹੈ। ਆਪੇ ਸਾਚੇ ਭਾਵੇ, ਉਹ ਪਰਮਾਤਮਾ ਨੂੰ ਫਿਰ ਚੰਗੇ ਲੱਗਦੇ ਹਨ ਐਸੇ ਗੁਰਮੁਖ ਪਿਆਰੇ। ਅਹੰਕਾਰ ਹਉਮੈ ਤਜੈ ਮਾਇਆ ਸਹਿਜ ਨਾਮ ਸਮਾਵੇ। ਫਿਰ ਹੰਕਾਰ ਨੂੰ ਛੱਡਣਾ ਪੈਂਦਾ ਹੈ, ਸੰਸਾਰਿਕ ਮੋਹ ਮਾਇਆ ਨੂੰ ਤਿਆਗਣਾ ਪੈਂਦਾ ਹੈ, ਫਿਰ ਜਾ ਕੇ ਸਹਿਜ ਅਵਸਥਾ ਦੇ ਵਿੱਚ ਨਾਮ ਦੇ ਵਿੱਚ ਸਮਾਇਆ ਜਾਂਦਾ ਹੈ। ਆਪ ਕਰਤਾ ਕਰੇ ਸੋਈ ਆਪ ਦੇਤਾ ਪਾਈਐ। ਉਹ ਪਰਮਾਤਮਾ ਸੰਸਾਰ ਦਾ ਕਰਤਾ ਹੈ, ਕਰਨਹਾਰ ਹੈ, ਜੋ ਬਖਸ਼ਿਸ਼ ਕਰਦਾ ਹੈ ਉਹ ਗੁਰਮੁਖ ਪਿਆਰਾ ਉਸ ਨੂੰ ਖਿੜੇ ਮੱਥੇ ਪ੍ਰਵਾਨ ਕਰਦਾ ਹੈ। ਹਰ ਜੋ ਕਿਰਪਾ ਕਰੇ ਤਾਂ ਨਾਮ ਧਿਆਈਏ ਜੀਉ। ਦਾਸ ਨਾਨਕ ਆਖਦਾ ਹੈ ਕਿ ਉਹ ਪਰਮਾਤਮਾ ਕਿਰਪਾ ਕਰੇ ਤੇ ਨਾਮ ਨੂੰ ਧਿਆਇਆ ਜਾ ਸਕਦਾ ਹੈ, ਉਦਮ ਵੀ ਉਹ ਪਰਮਾਤਮਾ ਹੀ ਬਖਸ਼ਿਸ਼ ਕਰਦਾ ਹੈ। ਇਸੇ ਕਰਕੇ ਸਾਹਿਬ ਕਹਿੰਦੇ ਤਰਸ ਭਇਆ ਮੈਂ ਰਹਿਮਤ ਹੋਈ, ਮੇਰੇ ਉੱਤੇ ਤਰਸ ਕੀਤਾ ਪਰਮਾਤਮਾ ਨੇ ਤੇ ਸਤਿਗੁਰ ਸੱਜਣ ਮਿਲਿਆ, ਮੇਰੇ ਜੀਵਨ ਦੇ ਵਿੱਚ ਸੱਚਾ ਗੁਰੂ ਇੱਕ ਸੱਜਣ ਬਣ ਕੇ ਮਿਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।